ਤਾਂ ਇਹ ਤੇ ਉਹ ਦੋਨੇ ਚੜਵਾਇਆ ਟਵਿੰਸ ਦੇ ਦੇਖੋ ਸਾਨੂੰ ਪਹਿਲਾਂ ਕਹਿੰਦਾ ਸੀ ਮੈਂ ਰਖੜੀ ਦੇ ਨਹੀਂ ਆਣਾ ਅਸੀਂ ਜੰਤਪੁਰ ਦੀ ਮੱਥਾ ਟੇਕਣ ਗਏ ਤੇ ਇਹ ਨੂੰ ਕਹਿੰਦਾ ਤੂੰ ਰਖੜੀ ਲੈ ਕੇ ਆ। ਇਹ ਹੋਸ਼ਾਗਨ ਪਹਿਲਾ ਪਤਾ ਹੋਗੀ। ਇਹ ਚੰਤਪੋਨੀ ਪਹਿਲੇ ਇਹ ਰਖੜੀ ਬੰਨ੍ਹ ਗਿਆ ਤੁਸੀਂ। ਤੇ ਆਜੋ ਆਪਣੀ ਛੋਟੀ ਭੈਣ ਨੂੰ ਤੇ ਤੂੰ। ਕੱਲੋ ਆਪਣੀ ਛੋਟੀ ਭੈਣ ਤੋਂ ਕਹਿੰਦਾ ਮੈਂ ਉਹ ਵੀ ਉਹ ਵੀ ਇਹ ਤਾਂ ਮੇਰੀ ਭੈਣ ਆ। ਉਹ ਤੋਂ ਵੀ ਕਹਿੰਦਾ ਮੈਂ ਰਖੜੀ ਪਾਉਣੀ ਦੋਨਾ ਕਹਿੰਦਾ ਜਾ ਕੇ ਮੈਂ ਰਖੜੀ ਪਾਉਣੀ ਆ ਤੇ ਫੈਂਟ ਆਉਣ ਲੱਗ ਪਿਆ ਸੀ ਕਿ ਆ ਜਾ। ਤੇ ਉਹ ਵੀ ਬਸ ਨਾ ਕਰਮਾ ਸੀ ਨਹੀਂ ਸੀ। ਇਹਨਾਂ ਭੈਣਾਂ ਤੋਂ ਰਖੜੀ ਹੀ ਨਹੀਂ। ਉਹ ਸੋ ਸੱਜਾ ਸਾਰਾ ਚੱਕ ਗਿਆ। ਉਹ ਬਰਦਰ ਸੀਗਾ। 22 ਸਾਲ ਦੀ ਉਮਰ ਸੀਗੀ ਵੀਰੀ। ਤੇ ਉਹ ਤਿੰਨ ਮਹੀਨੇ ਬਾਅਦ ਚੈਂਪ ਕਰਨੀ ਤੋਂ ਆਇਆ ਸੀਗਾ ਪਿੰਡ ਵਾਪਸ ਭੇਣਾ ਦੇ ਕੋਲ ਰਖੜੀ ਬਣਾਉਣ ਦੇ ਲਈ। ਕਿਉਂ ਉਹ ਰਖੜੀ ਬਣਾਉਣ ਦੇ ਲਈ ਆਇਆ ਪਹਿਲੋਂ ਘਰੇ ਬੈਠਾ ਮਾਮੇ ਦੇ ਕੋਲ ਸ਼ੌਪ ਤੇ ਗਿਆ। ਸ਼ੌਪ ਤੋਂ ਬਸ ਯਾਰਾ ਦੋਸਤਾਂ ਨੂੰ ਮਿਲਦਾ ਮਿਲਦਾ ਇੱਥੇ ਬਾਈਕ ਤੇ ਪਿੰਡ ਦਾ ਰਾਉਂਡ ਮਾਰਨ ਗਿਆ। ਬਈ ਉਹਦਾ ਮੋਟਰਸਾਈਕਲ ਥੋੜਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ। ਤੇ ਉਹ ਐਕਸੀਡੈਂਟ ਹੋ ਗਿਆ। ਸੋ ਸਫਲਤਾ ਜਿਆਦਾ ਬੁਝਨ ਕਾਰਨ ਸਾਰੇ ਡਾਕਟਰ ਜਵਾਬ ਦਿੰਦਾ ਸੀ ਪੀਜੀਏ ਤੱਕ ਪੀਜੀਏ ਦਾ ਬਲੌਕ ਜੋੜ ਲਾਇਆ ਅਸੀਂ ਫਗਵਾੜੇ ਸਿਮਰ ਵੀ ਜਾਗੇਗੇ ਜੇ ਰਾਵਰ ਵੱਸੂ ਵੀ ਲਗੇਗੇ ਉੱਥੋਂ ਡੀਐਮਸੀ ਰੈਫਰ ਕੀਤਾ ਡੀਐਮਸੀ ਤੋਂ ਵੀ ਪੀਜੀਏ ਵੀ ਲਗੇਗੇ ਬਾਅਦ ਵਿੱਚ ਪਰ ਅਸੀਂ ਸਾਰੇ ਨਾਲ ਸੰਮੂਹ ਘਟਾ ਰਹੂਗਾ ਜਿਹਨੂੰ ਚਾਹੀ ਸੀਗੇ ਸੋ ਬਸ ਇਹ ਬਹੁਤ ਤੋਖਰੀ ਹੈ ਜਿਹੜਾ ਸਾਡੇ ਨਾਲ ਪਾਣਾ ਵੱਖਰਾ ਹੈ ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ ਕੀ ਨਾਮ ਸੀ ਤੇ ਉਹਨਾਂ ਦਾ ਕੀ ਨਾਮ ਸੀ ਬਾਬਾ ਰਾਮ ਜੀ ਗਿਰੀਸ਼ ਕੁਮਾਰ ਰੌੜੀ ਜੀ ਦਾ ਘਰ ਰੌੜੀ ਸੀਗਾ ਤੇ ਬਾਕੀ ਰੁਕਾ ਕਰਾ ਦੇ ਰਹਿਣਾ ਪਾਇਆ ਕੀ ਕੰਮ ਕਰਦਾ ਸੀਗਾ ਜੀ ਕੰਮ ਕਰਦੇ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ ਜਿੱਦਾਂ ਚਿੰਤਪੁਰੇ ਨੂੰ ਪਹਿਲਾਂ ਬਾਬੇ ਬਲਕਨਾਥ ਲੰਘਿਆ ਹੋਇਆ ਸੀਗਾ ਦੁਕਾਨਾ ਉੱਥੇ ਕੰਮ ਕਰਦਾ ਸੀ ਹੁਣ ਉੱਥੋਂ ਬਾਅਦ ਚਿੰਤਪੁਰੇ ਨੂੰ ਮਿਲ ਲਾ ਕੇ ਤੇ ਰਖੜੀ ਬਣਾਉਂਦੇ ਰਹੀ ਆਪਣੀਆਂ ਭੈਣਾਂ ਦੇ ਕੋਲ ਆਇਆ ਸੀ ਬੈਠੋ ਕਿੰਨੇ ਕਵੇਦੀ ਬਾਹਰੋਂ ਪਏ ਇਹ ਸ਼ਾਮ ਨੂੰ 7:37 7:38 ਵਜੇ ਦੇ ਗਰੀਬ ਕੜਨਾ ਪ੍ਰੀਤ ਦੁਆਰਾ ਫੋਨ ਆਇਆ ਸੰਤੋਸ਼ ਹਸਪਤਾਲ ਦੇ ਵਿੱਚ ਇੰਚਾ ਆ ਕੇ ਉਹਨੂੰ ਦੇਖਿਆ ਤਾਂ ਉੱਥੋਂ ਅਸੀਂ ਐਮਬੂਲੈਂਸ ਦੇ ਵਿੱਚ ਲੱਗੇ ਗਏ ਸੀ ਸੀਸੀ ਪੁਟੇ वगैरह ਵੀ ਆਈ ਹੋ ਕੇ ਕੈਮਰੇ ਵਿੱਚ ਵੀ ਨਹੀਂ ਸਰ ਸੈਂਸਿਟਿਵ ਕੈਮਰਾ ਥੋੜੇ ਦੂਰ ਹੈ ਯਾਤਰੀ ਅਜੇ ਤੱਕ ਚੈੱਕ ਨਹੀਂ ਕੀਤਾ ਕਰਾਂਗੇ ਕੋਦੋਂ ਤੱਕ ਬਸ ਜ਼ਰੂਰ ਤਾਇੰਗੇ ਕਿਉਂਕਿ ਸਾਨੂੰ ਇਥੇ ਦੇ ਮਜੂਤਾ ਨੂੰ ਕਢਾਸਤਾ ਸੀਗਾ ਬੀ ਮੁੱਸਕਲ ਤੇਜ਼ੀ ਤੁਰ ਤੁਰੋ ਨਾ ਬਈ ਤੁਹਾਰੀਆਂ ਸੇ ਪਹੁੰਗਿਆ ਤਾਂ ਇਹਦੇ ਜਿਹੜਾ ਸ਼ਕਤੀ ਦਾ ਸੀ ਉਹ ਸ਼ਕਤੀ ਬਿਲਾ ਸੰਗਰ ਕੇ ਹਾਰ ਤੱਕੰਮ ਕਰਵਾ ਕਰਿਆ ਸੀ ਲੈ ਗਿੰਦੀ ਆਕਸੀਜਨ ਸলো ਹੋ ਗਈ ਸੀ ਬਾਕੀ ਪਲਸੋ ਦੀ ਸਹੀ ਸੀ ਬੀਪੀ ਵੀ ਤਾਂ ਸਹੀ ਸੀ ਮੇਜੇ ਚੱਕ ਰਹਾ ਬਸ ਉਹ ਇੱਕ ਕਾਸ ਆਕਸੀਜਨ ਥੋੜੀ ਜਿਹੀ ਲੋ ਹੋ ਗਈ ਸੀ ਮਸਾਜ ਜਿਹੜੇ ਉਹ ਬਸ ਲੋ ਹੋਣ ਦੀ ਗਈ ਉਹ ਆਪਣੀ ਹੋਈ ਤਕਰੀਬਨ ਸਥਿਵੀ ਗਏ ਜਾਂ ਸਾਨੂੰ ਉਹਨੇ ਇਹ ਸੱਸ ਕਿ ਕਿ ਇਹ ਸੰਦ ਸਰੋਟਿਕ ਬੀਐਸਐਡੀ ਪਾਸੇ ਦੀ ਕੰਟਰੀ ਨੂੰ ਕਿਤੇ ਹੋਰ ਲੈ ਜਾ। ਅਸੀਂ ਡੀਐਮਸੀ ਗਏ ਆਂ ਡੀਐਮਸੀ ਵੀ ਸਾਡੇ ਨਾਲ ਪਹਿਲਾਂ ਉਹਨੇ ਸਰ ਬਹੁਤ ਹੀ ਟ੍ਰੀਟਮੈਂਟ ਉਹਦਾ ਕੀਤਾ ਸਾਡੇ ਨਾਲ ਬਹੁਤ ਵਧੀਆ ਰਿਹਾ ਪਰ ਚੋ ਸਾਨੂੰ ਉਹ ਦੱਸਿਆ ਕਿ ਵੀ ਇਹ ਸ਼ਾਇਦ ਇੱਕ ਉਮੀਦ ਆ ਵੀ ਜਿਹੜੀ ਜਗਾਉਣੀਆਂ ਦਾ ਤੁਸੀਂ ਪੀਸੀ ਇਹਨੂੰ ਲੈ ਜਾਓ ਉਹ ਅਸੀਂ ਉੱਥੋਂ ਪੀਜੀਏ ਲਗਾਏ ਆਂ ਇਸੇ ਕੱਚ ਤੋਂ ਤੋਂ ਪਹਿਲੇ ਹੀ ਸ਼ਾਇਦ ਉਹ ਛੱਡ ਗਏ ਸੀ ਅੰਦਾ ਸਾਹ ਛੱਡ ਗਏ ਸੀ ਜਦੋਂ ਉੱਥੇ ਇੱਥੇ ਜਾ ਕੇ ਅੱਧਾ ਘੰਟਾ ਡਾਕਟਰਾਂ ਨੇ ਇੱਥੇ ਆ ਕੇ ਹਸਪੀਟਲ ਤੇ ਵੀ ਜਾਣ ਤਾਂ ਨਹੀਂ ਅੰਦਾ ਸਾਨੂੰ ਐਂਬੂਲੈਂਸ ਦੇ ਵਿੱਚੋਂ ਉਤਰਨੇ ਦਿੱਤਾ ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਤੇ ਇਹ ਸਾਡੇ ਮੁੰਡੇ ਉੱਥੇ ਪਹਿਲਾ ਟ੍ਰੀਟਮੈਂਟ ਕੀਤਾ ਪੂਰੀ ਚੈੱਕਅੱਪ ਕੀਤਾ ਉਹ ਤੋਂ ਬਾਅਦ ਇਹਨਾਂ ਨੇ ਗੈਬੀ ਨੂੰ ਅੰਦਰ ਲੈ ਕੇ ਅੰਦਰ ਆਕਸੀਜਨ ਦਿੱਤੀ ਦੇ ਰੋਬੀ ਹਾਂ ਜੀ ਤੇ ਜਿਹੋ ਕੈਂਟ ਲਾ ਕੇ ਦੇਖਿਆ ਉਹ ਲਾ ਕੇ ਉਹਨੂੰ ਦੇਖਿਆ ਕਿ ਕਿਥੇ ਮਾੜੀ ਮੋਟੀ ਏਕ ਤੇ ਬੂਮ ਮਟ ਘਾਤਾ ਹੈ ਤਾਂ ਉਹ ਸਕਦਾ ਵੀ ਉਹ ਡਾਕਟਰ ਨੂੰ ਪਚਾ ਸਕਦੇ ਸੀ ਪਰ ਉਹਨੇ ਪੂਰਾ ਜੋ ਪੰਜਾਬ ਦੇ ਚੱਕਰ ਚਾਹ ਚੁਰ ਲਾਇਆ ਪਰ ਉਹਦੀ ਵਾਇਰੂਸ ਦਾ ਭਾਣਾ ਮੰਨਣਾ ਪੈਣਾ ਕਿੰਨੇ ਭੈਣ ਭਰਾ ਸੀਗੇ ਇਹ ਦੋ ਭੈਣਾਂ ਤੇ ਦੋ ਭਰਾ ਸੀਗੇ ਭਜੀ ਇੱਕ ਪੈਰ ਸੈਟ ਜੁੜਿਆ ਜੀ ਇਹ ਦੋਨੋਂ ਟਵਿਨਸ ਸੀਗਾ ਜੀ ਇੱਕ ਦੋਨਾਂ ਭੈਣਾਂ ਆ